ਆ ਪਿੰਡ ਪੰਡੋਰੀ ਵੜੈਚ ਤੇ ਸੜਕ ਵੇਖ ਲਓ ਜੀ। ਇੱਕ ਗੱਲ ਹੈਗੀ ਆ, ਅਕਾਲੀਆਂ ਦੀ ਸਰਕਾਰ ਦੇ ਵਿੱਚ ਜਿੱਦਾਂ ਮਰਜ਼ੀ ਆ, ਸੜਕ ਨਹੀਂ ਟੁੱਟੀ। ਤੇ ਆਹ ਸੁੱਖ ਨਾਲ ਇਹ ਸੜਕ ਵੇਖ ਲਓ ਸਾਡੇ ਪੰਡੋਰੀ ਵੜੈਚ ਦੀ, ਤੇ ਇਹ ਪੰਡੋਰੀ ਤੋਂ ਮੂਦਲ ਪਿੰਡ ਨੂੰ ਜਾਂਦੀ ਆ। ਤੇ ਗੱਡੀਆਂ ਤੇ ਆਵਾਜਾਈ ਵੇਖ ਲਓ ਕਿੰਨੀ ਇੱਥੇ। ਸੜਕ ਦੇ ਹਾਲ ਵੇਖ ਨਹੀਂ ਡੇ ਆ, ਟੋਏ ਟਿੱਬੇ ਤੇ ਬੁਰਾ ਹਾਲ ਆ। ਉੱਤੋਂ ਹੈਵੀ ਵਹੀਕਲ ਜਿਹੜੇ ਜਾਂਦੇ ਆ, ਆ ਮਾੜੀ ਮੋਟੀ ਜੀ ਇੱਥੇ ਟਾਂਕੇ ਟੁੱਪੇ ਆਪੇ ਲਾ ਦਿੰਦੇ ਆ। ਆ ਜਿਹੜੇ ਜੀ ਡੰਪ ਵਾਲੇ ਆ ਨਾ, ਟਰੱਕਾਂ ਵਾਲੇ, ਇਹ ਪਾ ਦਿੰਦੇ ਆ। ਆਹ ਰੋਡ ਬੱਜਰ ਸੁੱਟ ਦਿੱਤਾ ਇਹਨਾਂ ਨੇ। ਤੇ ਅੱਗੇ ਤੁਹਾਨੂੰ ਦਿਖਾਉਣਾ ਅੱਗੇ ਜਾ ਕੇ। ਹਾਂਜੀ, ਪ੍ਰਾਈਵੇਟ ਬੰਦੇ ਵੇਖੋ ਜੀ, ਸੜਕ ਆਪ ਗੰਢਾ ਟੁੱਪੀ ਕਰਦੇ ਆ ਤੇ ਸਰਕਾਰ ਜਿਹੜੀ ਆ ਉਹਦਾ ਤੇ ਸਰਿਆ ਪਿਆ। ਆਹ ਵੇਖੋ ਜੀ, ਇਹ ਸੜਕ ਆ। ਇਹਨਾਂ ਨੂੰ ਕੀ ਜਤਾਉਣਾ, ਇਹਨਾਂ ਕੋਲ ਟੁੱਟੀਆਂ ਸੜਕਾਂ ਹੀ ਬਣੀਆਂ ਗਈਆਂ। ਆਹ ਪੰਡੋਰੀ ਵੜੈਚ ਦੀ ਮੇਨ ਸੜਕ ਆ ਆਪਦੀ। ਤੇ ਅੱਗੇ ਤੁਹਾਨੂੰ ਅਪਡੇਟ ਫੇਰ ਅੱਗੋਂ ਵਾਪਸੀ ਤੇ ਦਿੰਦਾ, ਸੜਕ ਸਾਰੀ ਦਾ ਬੁਰਾ ਹਾਲ ਆ। ਇਹ ਜੀ ਪੁਰਾਤਨ ਪਿੰਡ ਆ ਸਾਡਾ, ਪੁਰਾਣਾ ਪਿੰਡ ਆ ਪੰਡੋਰੀ ਵੜੈਚ ਬਹੁਤ। ਤੇ ਬ੍ਰਾਈਟਲੈਂਡ ਸਕੂਲ, ਯਾਨੀ ਕਿ ਕਾਫੀ ਪੁਰਾਣਾ ਪਿੰਡ ਆ। ਤੇ ਬਾਕੀ ਤੁਹਾਨੂੰ ਸਾਰੇ ਪਿੰਡ ਦਾ ਇਤਿਹਾਸ ਦੱਸਦੇ ਆ। ਮੈਨੂੰ ਬੱਚੇ ਸਕੂਲੋਂ ਲੈ ਲੈ ਕੇ ਤੇ ਤੁਹਾਨੂੰ ਬਾਕੀ ਫੇਰ ਅਪਡੇਟ ਦੂਜੀ ਦਿੰਦਾ। ਆਹ ਵੇਖੋ, ਪਹੁੰਚ ਮਾਰਗ ਪੰਡੋਰੀ ਵੜੈਚ ਤੋਂ ਮੂਦਲ ਨੂੰ ਰਸਤਾ ਜਾਂਦਾ ਜਿਹੜਾ ਜੀ। ਆਹ ਜਾ ਰਹੀ ਹੈ ਜੀ ਮੂਦਲ ਨੂੰ ਸੜਕ। ਤੇ ਇੱਧਰੋਂ ਪੰਡੋਰੀ ਵੜੈਚ ਅੱਡੇ ਤੋਂ ਆਹ ਸੜਕ ਆਉਂਦੀ ਆ ਤੇ ਆਹ ਜਾਂਦੀ ਆ ਇਹ ਰਸਤਾ ਪੰਡੋਰੀ ਲੁਬਾਣਾ, ਜਿਹੜੀ ਛੋਟੀ ਪੰਡੋਰੀ ਕਹਿੰਦੇ ਉੱਧਰ ਨੂੰ। ਤੇ ਭਾਈ ਸਾਲੋ ਜੀ ਨੂੰ ਰਸਤਾ ਇਹ ਵੀ ਚੱਲ ਜਾਂਦਾ। ਤੇ ਅੱਗੇ ਆਹ ਪੰਡੋਰੀ ਜਿਹੜੀ ਆ ਮੂਦਲ ਨੂੰ ਜਾਂਦੀ ਪੰਡੋਰੀ ਤੋਂ, ਉਹ ਆਹ ਸੜਕ ਹੈਗੀ ਆ। ਤੁਹਾਨੂੰ ਸੜਕ ਦਾ ਹਾਲ ਅੱਗੇ ਦਿਖਾਉਂ, ਕਟਰਾ ਹਾਈਵੇ ਕਿੱਥੋਂ ਨਿਕਲ ਰਹੀ ਆ, ਕਿੱਧਰ ਨੂੰ ਜਾ ਰਹੀ ਆ, ਅੱਗੇ ਜਾ ਕੇ ਤੁਹਾਨੂੰ ਇਹ ਵੀ ਦਿਖਾਉਣਾ। ਹੁਣ ਆਹ ਸੜਕ ਜਿਹੜੀ ਹੈ ਨਾ ਕਾਗਜ਼ਾਂ ਦੇ ਦੌਰਾਨ ਬਣੀ ਆ, ਪਰ ਇੱਧਰ ਵੇਖੋ ਇੱਕ ਪਗਡੰਡੀ ਬਣ ਗਈ ਆ ਪੂਰੀ, ਇਹ ਮਨਜ਼ੂਰ ਆ ਸੜਕ ਜਿਹੜੀ ਬਣੀ ਨਹੀਂ ਆ। ਤੇ ਆਹ ਬਣ ਸਿੱਧੀ ਜਾਂਦੀ ਮੂਦਲਾਂ ਨੂੰ, ਰਾਈਟ। ਤੇ ਅੱਗੋਂ ਜਾ ਕੇ ਤੁਹਾਨੂੰ ਦਿਖਾਉਨੇ ਆ ਜਿਹੜੀ ਕਟਰਾ ਹਾਈਵੇ ਸੜਕ ਆਹ ਜਿਹੜੀਆਂ ਨਾ ਕੰਧ ਦੀਵਾਰ ਜਿਹੜੀ ਆ, ਇਹ ਕਟਰਾ ਹਾਈਵੇ ਸੜਕ ਜਿਹੜੀ ਆ ਨਾ ਬਣੀ ਆ, ਇੱਧਰ ਬਣ ਰਹੀ ਆ। ਉੱਦਾਂ ਦੋ ਹਜ਼ਾਰ ਪੱਚੀ ਦੇ ਵਿੱਚ ਲਾਸਟ ਕਹਿੰਦੇ ਕੰਪਲੀਟ ਕਰਨੀ, ਪਰ ਮੈਨੂੰ ਨਹੀਂ ਲੱਗਦਾ ਇਹ ਪੱਚੀ ਛੱਡੋ ਸਤਾਈ ਤੱਕ ਵੀ ਇਹਨਾਂ ਕੋਲ ਬਣ ਜੇ। ਕੰਮ ਕਰ ਲੈਂਦੇ ਆ, ਠੱਪ ਕਰ ਦਿੰਦੇ ਆ। ਆਹ ਵੇਖੋ, ਇਹ ਸੜਕ ਆ ਸਾਰੀ ਆ ਕਟਰਾ ਹਾਈਵੇ ਜਿਹੜੀ ਇੱਥੋਂ ਲੰਘਣੀ ਆ ਇੱਥੋਂ। ਤੇ ਆਹ ਦੂਜੀ ਕੰਧ ਆ, ਚੌੜਾਈ ਵੇਖੋ ਇਹ ਸੜਕ ਦੀ, ਕਟਰਾ ਹਾਈਵੇ। ਤੇ ਇੱਥੋਂ ਆਹ ਰਸਤਾ ਵੇਖੋ ਅੱਗੇ ਜਾ ਕੇ ਜਿੱਥੇ ਪੁਲ ਬਣਦੇ ਪਏ ਆ।
ਆਹੋ, ਕੰਮ ਜਿੱਥੇ ਤੇ ਜਿੱਥੇ ਆਹ ਲੋਕਾਂ ਨੇ ਪੱਠੇ ਵੀ ਬੀਜਤੇ ਹੁਣ ਸੜਕ ਦੇ ਵਿੱਚ, ਤੇ ਇਹਨਾਂ ਨੂੰ ਪੈਸੇ ਮਿਲ ਚੁੱਕੇ ਆ ਸ- ਪੈਲੀ ਵਾਲਿਆਂ ਨੂੰ, ਸਾਰਾ ਕੁਝ ਓਕੇ ਆ, ਪਰ ਹੁਣ ਕੰਮ ਰੁਕਿਆ ਪਿਆ ਤੇ ਪਤਾ ਨਹੀਂ ਕਦੋਂ ਕੰਮ ਚੱਲੂਗਾ ਇਹ। ਆ ਜਾਂਦੀ ਹੈ ਜੀ ਮੂਦਲ ਨੂੰ ਸੜਕ। ਇੱਥੋਂ ਥੋੜ੍ਹੀ ਜਿਹੀ ਟੋਟਾ ਜਿਹਾ, ਹਾਲਤ ਠੀਕ ਹੈ, ਬਾਕੀ ਪਿੱਛੇ ਤਾਂ ਤੁਹਾਨੂੰ ਦਿਖਾਈ ਆ ਹਾਲਤ ਖਸਤਾ। ਆਹ ਕਟਰਾ ਹਾਈਵੇ ਜਾ ਤੇ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਜੇ। ਇੱਧਰ ਬਾਕੀ ਇੰਡਸਟਰੀ ਏਰੀਆ ਪੈ ਜਾਂਦਾ, ਸਾਰੀਆਂ ਫੈਕਟਰੀ ਵਗੈਰਾ ਵਾ। ਤੇ ਆਹ ਆ ਗਿਆ ਜੀ ਸਾਡਾ ਘਰ। ਇੱਥੋਂ ਕੋਈ ਕਟਰਾ ਹਾਈਵੇ ਤੋਂ ਬਹੁਤਾ ਨਹੀਂ, ਕੋਈ ਦੋ ਕਿੱਲਿਆਂ ਦੀ ਵਾਟ ਆ ਇੱਥੋਂ ਜੀ। ਅੱਗੇ ਤੁਹਾਨੂੰ ਅੱਗੇ ਜਾ ਕੇ ਵੀਡੀਓ ਫੇਰ ਪਾਵਾਂਗੇ। ਧੰਨਵਾਦ, ਸਬਸਕ੍ਰਾਈਬ ਕਰਿਓ ਤੇ ਤੁਹਾਨੂੰ ਹਰ ਤਰ੍ਹਾਂ ਦੀ ਵੀਡੀਓ ਪਾਉਂਦੇ ਰਵਾਂਗੇ। ਧੰਨਵਾਦ।